ਗੁਰੂ ਭਾਗੋਂ ਵਾਲੇ ਮਹਾਰਾਜ ਜੀ ਦਾ ਨਾਮ ਤੇ ਓਟ ਆਸਰੇ ਦੇ ਮੁਤਾਬਕ ਖੋਲ੍ਹਿਆ ਗਿਆ। ਇਹ ਪਿਛਲੇ ਡੇਢ ਸਾਲ ਤੋਂ ਲਗਾਤਾਰ ਆਪਾਂ ਇੱਥੇ ਪ੍ਰੈਕਟਿਸ ਕਰ ਰਹੇ ਹਾਂ। ਲ- ਲਗਭਗ ਆਲੇ ਦੁਆਲੇ ਦੇ ਅਠਾਰਾਂ ਤੋਂ ਵੀਹ ਪਿੰਡਾਂ ਦੇ ਬੱਚੇ ਮੇਰੇ ਕੋਲ ਪ੍ਰੈਕਟਿਸ ਸੈਸ਼ਨ ਦੇ ਵਿੱਚ ਆਉਂਦੇ ਆ। ਤੁਸੀਂ ਜਿੱਦਾਂ ਕਿ ਦੇਖ ਰਹੇ ਆ, ਬੱਚੇ ਨਾਲ ਨਾਲ ਜ਼ੋਰ ਕਰ ਰਹੇ ਨੇ। ਪੱਚੀ ਤੋਂ ਤੀਹ ਬੱਚੇ ਇਸ ਟਾਈਮ ਪ੍ਰੈਕਟਿਸ ਸੈਸ਼ਨ ਦੇ ਵਿੱਚ ਜ਼ੋਰ ਕਰ ਰਹੇ ਨੇ। ਹੋਰ ਵੀ ਬੱਚੇ ਜਿੱਦਾਂ ਕਿ ਨਾਲ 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 ਦੇ ਪਿੰਡ ਕੁੱਕੜ ਮਜਾਰਾ, ਰੋਡ ਮਜਾਰਾ, ਨੰਗਲਾਂ, ਮੋਜੀਪੁਰ, ਸੋਹੰਗੜਾ, ਬਿੰਜੋਂ, ਆਪਣੇ ਜਿੱਦਾਂ ਕਿ ਕਰੀਮਪੁਰ ਧਿਆਨੀ, ਕਰੀਮਪੁਰ ਚਾਹ ਵਾਲਾ, ਇਹਨਾਂ ਦੇ ਭਲਵਾਨ ਕਨੈਲ, ਕਨੈਲ ਤੋਂ ਗਾਗੋ ਭਲਵਾਨ ਦਾ ਮੁੰਡਾ ਮੋਹਿਤ, ਜੋ ਪਹਿਲਾਂ ਨਸ਼ਿਆਂ ਦੇ ਦਲਦਲ ਦੇ ਵਿੱਚ ਫਸ ਚੁੱਕਾ ਸੀ, ਹੁਣ ਇਹ ਨਿਕਲ ਗਿਆ। ਉਹ ਮੁੰਡੇ ਦਾ ਹੁਣ ਪਚਾਨਵੇਂ ਕਿਲੋ ਭਾਰ ਆ। ਜਿੱਦਾਂ ਕਿ ਆਪ ਤੁਸੀਂ ਸੁਣਦੇ ਰਹਿੰਦੇ ਹੁੰਦੇ ਹੋ, ਰੋੜੀ ਭਾਜੀ ਹੁਣੀ ਵੀ ਨਾਮ ਉਹਨਾਂ ਦਾ ਅਕਸਰ ਲੈਂਦੇ ਰਹਿੰਦੇ ਵੀ ਬੱਚਾ ਉਹ ਨਸ਼ੇ ਚੋਂ ਨਿਕਲਿਆ ਆ। ਇਹ ਮੇਰਾ ਇਹੀ ਹੈ, ਸਾਰੇ ਪਰਿਵਾਰਾਂ ਨੂੰ ਹੱਥ ਬੰਨ੍ਹ ਕੇ ਜੋ ਬੇਨਤੀ ਹੈ ਵੀ ਇਹ ਬੱਚਿਆਂ ਦਾ ਇੰਟਰਸਟ ਨਹੀਂ ਵੀ ਬਣਦਾ ਨਾ, ਤੁਸੀਂ ਜ਼ਬਰਦਸਤੀ ਆਪਣੇ ਬੱਚੇ ਨੂੰ ਲੈ ਕੇ ਆਓ, ਅਖਾੜੇ 'ਚ ਛੱਡੋ, ਤਾਂ ਜੋ ਦੋ ਚਾਰ ਦਿਨ ਉਹ ਦੇਖੇ ਵੀ ਮਿਹਨਤ ਹੋ ਰਹੀ ਹੈ ਕਿਵੇਂ ਆ। ਮਤਲਬ ਆਪਾਂ ਮਿਹਨਤ ਕਰਦੇ ਹਾਂ, ਇਹਦਾ ਮਤਲਬ ਕੀ ਆਪਣਾ ਸਰੀਰ ਦਾ ਮਨੁੱਖਾ ਜਨਮ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ਿਆ ਆ, ਇਹਦਾ ਮਤਲਬ ਕੀ ਹੈ ਬਖਸ਼ਣ ਦਾ, ਤਾਂ ਜੋ ਆਪਾਂ ਕੀ ਆਪਣੇ ਮਾਂ ਬਾਪ ਇਲਾਕੇ ਦਾ ਨਾਂ ਰੋਸ਼ਨ ਕਰ ਸਕੀਏ। ਸਪੋਰਟਸ ਕੋਟੇ ਦੇ ਵਿੱਚ ਇੰਡੀਅਨ ਆਰਮੀ ਜੁਆਇਨ ਕੀਤੀ, ਦੋ ਹਜ਼ਾਰ ਪੰਜ ਦੇ ਵਿੱਚ ਸਟਾਰਟ ਕੀਤੀ। ਉਸ ਤੋਂ ਬਾਅਦ ਮੈਂ ਪੰਦਰਾਂ ਸਾਲ ਪੂਰੀ ਨੌਕਰੀ ਕੀਤੀ, ਜਿਸ ਦੇ ਵਿੱਚ ਉਹ ਆਪਣੇ ਕੰਪੀਟੀਸ਼ਨਾਂ ਦੇ ਦੌਰਾਨ ਲਗਭਗ ਆਪਣਾ weight ਸੱਠ ਕਿਲੋ ਗ੍ਰੀਕੋ ਰੋਮਨ ਦੇ ਵਿੱਚ ਲਗਾਤਾਰ ਦਸ ਸਾਲ ਮੈਂ ਚੈਂਪੀਅਨ ਰਿਹਾ। ਆਪਾਂ ਜਿੱਦਾਂ ਕਿ ਤੁਸੀਂ ਦੇਖਿਆ ਬਦਾਮ ਬੱਚੇ ਡਾਈਟ ਵਗੈਰਾ ਖਾ ਰਹੇ ਆ, ਅਤੇ ਮੇਰੇ ਮੈਨੂੰ ਮਹਾਰਾਜ ਨੇ ਦੇਖੋ ਸਰਕਾਰੀ ਨੌਕਰੀ ਦਿੱਤੀ ਸੀਗੀ, ਉਹਦੇ ਵਿੱਚ ਮੈਨੂੰ ਚਾਲੀ ਪੰਤਾਲੀ ਹਜ਼ਾਰ ਪੈਨਸ਼ਨ ਵੀ ਦਿੱਤੀ ਹੈ। ਜੋ ਮੈਂ ਇਹੀ ਮਹਾਰਾਜ ਅੱਗੇ ਅਰਦਾਸ ਕਰਦਾ ਵੀ ਮੈਨੂੰ ਇੱਦਾਂ ਦਾ ਹੀ ਬਲ ਬਖਸ਼ੀ ਮਹਾਰਾਜ ਸੱਚੇ ਪਾਤਸ਼ਾਹ, ਵੀਹ ਪੱਚੀ ਤੋਂ ਹਜ਼ਾਰ ਮੈਂ ਬੱਚਿਆਂ ਦੇ ਉੱਤੇ ਇਹਨਾਂ ਦੀ ਡਾਈਟ ਦਾ ਖਰਚਾ ਵੀ ਮੈਂ ਆਪਣਾ ਖੁਦ ਚੱਕ ਰਿਹਾ, ਜਿਨ੍ਹਾਂ ਵਿੱਚੋਂ ਤਿੰਨ ਭਲਵਾਨ ਮੇਰੇ ਵਧੀਆ ਸਕੂਲਾਂ ਦੇ ਵਿੱਚ ਪੜ੍ਹ ਰਹੇ ਆ। ਜਿਨ੍ਹਾਂ ਦੇ ਘਰ ਦੇ ਹਾਲਾਤ ਥੋੜ੍ਹੇ ਠੀਕ ਨਹੀਂ ਹੈਗੇ, ਉਹਨਾਂ ਦੀ ਮੈਂ ਸਟੱਡੀ ਦਾ ਪੂਰਾ ਖਰਚਾ ਵੀ ਮੈਂ ਹੀ ਚੱਕ ਰਿਹਾ ਹਾਂ।